मिले चालू सारा करो आो सर अञा <laughs> ਪਾਣਾ ਆ ਲੋਕਲ ਨੇ ਜੀ ਇਹ ਲੋਕਲ ਸਾਫਾ ਸਰਪੰਚ ਨੇ ਜਿੱਤਿਆ ਆਜੋ ਆਜੋ ਕੈਪਰਾ ਸਰਪੰਚ ਜੀ ਜੀ ਕੜੀ ਜੀ ਕੜੀ ਜੀ ਦੇਖੋ ਜੀ ਸਰਕਾਰਾਂ ਆਉਂਦੀਆਂ ਨੇ ਮੇਰੇ ਲਈ ਸਾਡਾ ਗੁਰੂ ਸਾਡਾ ਸੱਚਾ ਜੀ ਸਾਡੇ ਕੋਲ ਖੜੇ ਹੋ ਜੀ ਆ ਬਾਬਾ ਜੀ ਦੀਆਂ ਵੱਡੇ ਬਾਦ ਸਾਹਿਬ ਦੀਆਂ ਸਰਕਾਰਾਂ ਨੇ ਸਕੂਲ ਤੇ ਪਹਿਲੀ ਜਿਹੜੀ ਜ਼ਮੀਨ ਸੀ ਪੱਕੀ ਹੋ ਗਈ ਸੀ ਸਾਡੀ ਸਾਰੇ ਜਿੰਨੇ ਕੰਮ ਸਾਡੇ ਜਿਹੜੇ ਉਹਨਾਂ ਦੇ ਮੌਕੇ ਹੀ ਉਹਨੇ ਸਾਰੇ ਆਪਣੀ ਮੁਕਾਰਰ ਚੁਣੇ ਨੇ ਅਸੀਂ ਬੇਨਤੀ ਇਹ ਕਰਨੇ ਕਿ ਸਾਡਾ ਜਿਹੜਾ ਜ਼ਿਲ੍ਹੇ ਦਾ ਇੱਕ ਹੀ ਮਸਲਾੜਿਆ ਸਾਡਾ ਕੁਝ ਕਿਸੇ ਜਰੀ ਰਜਿਸਟਰੀ ਹੋ ਗਈ ਸੀ ਬਾਕੀ ਰਹਿ ਗਈ ਸੀ ਜਿਹੜੀ ਰਹਿੰਦੀ ਸੀ ਜੀ ਦੂਜੀ ਕਾਂਗਰਸ ਪਾਰਟੀ ਨੇ ਉਲਟ-ਪਲਟ ਕਰਕੇ ਸਾਡੇ ਸਾਡੀਆਂ ਗਰਦੋਰੀਆਂ ਵਿੱਚ ਜਿਹੜੀ ਹੁਣ ਸਾਡੇ ਨਾਮ ਤੇ ਗਰਦੋਰੀਆਂ ਵੀ ਆ ਗਈਆਂ ਨੇ ਅਸੀਂ ਇਹ ਚੋਣਾਂ ਜੀ ਆਪ ਜੀ ਦੀ ਸਰਕਾਰ ਆ ਰਹੀ ਹੈ ਤੇ ਇਹ ਸਾਡੇ ਦੇ ਮਿਹਰਬਾਨੀ ਕੀਤੀ ਜਾਵੇ ਅਸੀਂ ਉਸ ਜਿਹੜੀ ਸਾਡੀ ਮਾਲਕੀ ਤੇ ਆਏ ਉਹਦੇ ਅਸੀਂ ਵੇਖਿਓ ਜੀ ਆ ਜਿਹੜਾ ਹਲਾਤ ਨੇ ਸਾਡੇ ਅਸੀਂ ਤਾਂ ਕਹਿੰਦੇ ਜੀ ਸਾਨੂੰ ਉਹ ਜਿਵੇਂ ਮਰਜ਼ੀ ਸਾਨੂੰ ਦਾੰਡੀ ਦੇ ਮੈਂ ਸਭ ਤੋਂ ਇੱਕ ਉਹਨੂੰ ਪਤਾ ਹੈ ਮੈਂ ਹੋਰ ਜਵਾਨ ਕਰਨਾ ਪੱਕਾ ਹੈ ਪਹਿਲੀ ਕੈਬਨਟ ਦੇ ਵਿੱਚ ਸਰ ਫਰਮਾ ਪੁੱਛਦੇ ਨਾਲ ਪਹਿਲੇ ਥੋੜੀ ਮੈਂ ਸਾਰੇ ਬਾਰਡਰ ਪੱਟੀ ਦੀ ਆਈ ਇਸ ਵਸਿਆ ਠੀਕ ਆ ਪੱਕੀ ਕਰਦੇ ਹੋਜੀ ਕਰਦੇ ਐਕ ਸਾਰਾ ਫੈਕਲ ਉਹਨਾਂ ਨੇ ਜਿੰਨੇ ਤਰੇ ਜੋ ਬੀਚ ਨੂੰ ਪੱਕੇ ਸੀਮੈਂਟ ਦੇ ਬੰਦ ਹੁੰਦਾ ਉਹਦੇ ਵਿੱਚ ਸਟੀਲ ਪਾ ਕੇ ਨਾ ਕਿ ਟੁੱਟ ਨਾ ਲੇਕਿਨ ਪੰਚੇ ਹਰ ਕੋਲ ਕਰ ਪਰ ਇਸ ਤਰ੍ਹਾਂ ਹੀ ਉਹ ਕੱਢ ਦੋ ਤੋ ਆ ਜ਼ਰੂਰੀ ਹੈ ਤੇ ਹੋਰ ਕੋਈ ਹੁਣੀ ਤੁਹਾਨੂੰ ਕੋਈ ਚੀਜ਼ ਦੀ ਲੋੜ ਹੈ ਉਹ ਦੱਸੋ ਨਹੀਂ ਉਹਨੂੰ ਕੱਟਣਾ ਮੇਰ ਵਕ ਬੇੜੇ ਵੀ ਦਿੱਤੇ ਜੀ ਹਾਂ ਹਾਂ ਕੱਟਣਾ ਕੱਟਾ ਭੇਜਿਆ ਅੱਜ ਹੋਈ ਨਹੀਂ ਥੋੜੀ ਲੇਟ ਤਾਂ ਵੜੀ ਲੇਟ ਹੋਜਣਾ ਲੇਟ ਬਣਾਂਗੇ ਇੱਕ ਉਹ ਆ ਦਾ 22 ਕਰੋੜ ਵਾਲੀ ਗੱਲ ਆ ਨੀ ਉਹ ਤੋਂ ਤਸਕੀਨ ਜੀ ਮੈਨੂੰ ਕਹਿੰਦੇ ਪੰਗਲ ਕਰਾਉਣਾ ਮੈਂ ਅੱਜ ਦੱਸਿਆ ਹੈ ਕਿ ਕੋਈ 22 ਕਰੋੜ ਰੁਪਇਆ ਪੈਸਾ ਜਨਾ ਆਇਆ ਹੈ ਜੀ ਆਪਣੇ ਖਾਤਿਆਂ ਲੈ ਕੇ ਜਾਇਬ ਕਰਕੇ ਆਇਆ ਜੀ ਬਾਜੀ ਸਾਰਾ ਉਹ ਅਸੀਂ ਕੀ ਕਰਾਂਗੇ ਸਰਕਾਰ ਬਣੇ ਨਾਲ ਉਹ ਜਿਹੜੇ ਦਾ ਪਰਚਾ ਦੇ ਕੇ ਉਹ ਪੈਸਾ ਵਾਪਸ ਉਹਨੂੰ ਕਢਾਵਾਂਗੇ ਉਹਨਾਂ ਨੇ ਜਿਹੜੇ ਆਪਣੇ ਬੰਦਿਆਂ ਦੇ ਜਿੱਦੀ ਜ਼ਮੀਨ ਨਹੀਂ ਹੁੰਦੀ ਸੀ ਉਹਨਾਂ ਦੇ ਨਾਂ ਦੇ ਕਰਾ ਲਏ ਮਤਲਬ ਉਹ ਪਾ ਦੇ ਪੈਸੇ ਦਾ ਮਾਦ ਉਹ ਆਪਣੇ ਪਾਸੇ ਸਾਰੇ ਕਢਾਂਗੇ ਸਾਰੇ ਕਢ ਕੇ ਵਾਪਸ ਦੇਵਾਂਗੇ ਬਾਜ਼ਿਲ ਕਾ ਤੋਂ ਲੈ ਕੇ ਜਿਲਾਨਾ ਬਾਦ ਪ੍ਰੋਮੋਟ ਸਾਇਟ ਤੇ ਹੁਣ ਕੋਰਸ ਪਰ ਪਹੁੰਚੇ ਬਹੁਤ ਬਹੁਤ ਜ਼ਿਆਦਾ ਨੁਕਸਾਨ ਹੈ ਬਹੁਤ ਜ਼ਿਆਦਾ ਨੁਕਸਾਨ ਹੈ ਇਹਦਾ ਵੱਡਾ ਕਾਰਨ ਹੈ ਜਿਹਦਾ ਮੂਲ ਮਾਧੋਪੁਰ ਉੱਤੇ ਡੈਮ ਬਣਿਆ ਆਪਣਾ ਮੈਨੂੰ ਹੁਣੇ ਕਿਸੇ ਅਫਸਰ ਨੇ ਦੱਸਿਆ ਕਿ 6 ਮਹੀਨੇ ਪਹਿਲੇ ਅਫਸਰ ਨੇ ਲਿਖ ਕੇ ਦਿੱਤਾ ਸੀ ਕਿ ਜੇ ਡੈਮ ਕਮਜ਼ੋਰ ਹੋ ਗਿਆ ਤਾਂ ਪੈਸਾ ਦਿਓ ਤਗੜੇ ਕਰਵਾ ਦਿਓ ਪਰ ਭਗਵੰਤਬਾਨ ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ ਤੇ ਅੱਜ ਉਹ ਸਾਰਾ ਟੁੱਟ ਗਿਆ ਉਹਦੇ ਕਰਕੇ ਸਾਰਾ ਪਾਣੀ ਡੈਮ ਦਾ ਇੱਥੇ ਆ ਗਿਆ ਦੇਖੋ ਅੱਜ ਜਿਹੜੇ ਫਲੱਡਸ ਆਏ ਆ ਪੰਜਾਬ ਸਭ ਮੈਂ ਕਹਿੰਦਾ ਇਹਦਾ ਦੋਸ਼ੀ ਆ ਮੁੱਖ ਮੰਤਰੀ ਨਲਾਇਕੀ ਇਹਨਾਂ ਦੀ ਹੈ ਵੱਡੇ ਬਾਦਲ ਸਾਹਿਬ 4 ਮਹੀਨੇ ਪਹਿਲੇ ਵਰਸਾਤਾ ਨੂੰ ਮੀਟਿੰਗ ਕਰਕੇ ਸਾਰਾ ਪੈਸਾ ਡਰੇਨੇਜ ਡਿਪਾਰਟਮੈਂਟ ਨੂੰ ਸਭ ਦੇ ਦਿੱਤੇ ਸੀ ਪੱਕੇ ਬੰਦ ਕਰ ਦਿਓ ਜਿੱਥੇ ਆਪਣਾ ਮਹਿਰਾ ਦੇ ਵਿੱਚੋਂ ਕਟਨੀ ਮਿੱਟੀ ਉਹ ਕਢਾ ਦਿਓ ਥੋੜਾ ਜਿਹਾ ਪਾਣੀ ਕੱਪ ਦਾ ਰਹਿ ਜਾਵੇ ਸਰ ਇਹਨਾਂ ਨੇ ਝਾੜੂ ਅਗੇ ਇਹ 4 ਸਾਲ ਚ ਨਹੀਂ ਮੀਟਿੰਗ ਦਿੱਤੀ ਜੀ ਕਿਰਪਿਆ ਨਹੀਂ ਦਿੱਤੀ ਇਹਨੂੰ ਸਾਰਾ ਨੁਕਸਾਨ ਹੋ ਗਿਆ ਦੇਖੋ ਇਹ ਨਲਾਇਕੀ ਆ ਪਾਪ ਹੈ ਆਪ ਕਾ ਪਾਪ ਕੀਤਾ ਇਸ ਭਗਵੰਤ ਮਾਨ ਨੇ ਸਰਕਾਰ ਨੇ ਮਾਨ ਸਾਹਿਬ ਤੁਸੀਂ ਮਨੋਰ ਨੋਟ ਏਰੀਆ ਤੋਂ ਸ਼ੁਰੂ ਕੀਤਾ ਲੋਕਾਂ ਦੀ ਆਵਾਜ਼ ਤੋਂ ਲਈ ਆਪਣੀ ਖੇਤੀ ਕਾਰਜ ਮਦਦ ਕਰਨ ਦੀ ਹੋਣ ਲੱਗਾ ਜਗਾ ਸਾਰੇ ਜਨਤਾ ਕੋਲ ਦੇਖੋ ਆ ਸਾਡਾ ਫਰਕ ਸਾਡਾ ਪਰਿਵਾਰ ਹੈ ਮਾਨ ਸਾਹਿਬ ਵੱਡੇ ਬਾਦਲ ਸਾਹਿਬ ਵੀ ਇਹ ਕਰਦੇ ਐਵੇਂ ਕਰਦੇ ਹੁੰਦੇ ਸੀ ਭਾਈ ਹੱਥਾਂ ਦੀ ਕੋਈ ਉਹਨਾਂ ਦੇ ਦੱਸੇ ਕਦਮ ਲੈਣਾ ਚੱਲ ਰਿਹਾ ਤੇ ਜਿੱਥੋਂ ਤੱਕ ਅਸੀਂ ਕਰ ਸਕਦੇ ਅਸੀਂ ਜ਼ਰੂਰ ਹਰ ਕਿਸਮ ਦੀ ਮੈਂ ਆਪਣੇ ਪਾਰਟੀ ਵਰਕਰਾਂ ਦੀ ਰੋਟੀ ਲਈ ਹੈ ਮੈਂ ਕਿ ਜੋ ਕਿਸੇ ਲੋੜ ਹੈ ਕਿਸੇ ਨੂੰ ਆਪਣੇ ਵਰਕਰ ਜੇ ਹੋ ਮੈਂ ਤਾਂ ਜਿਹੜਾ ਪਾਣੀ ਥੱਲੇ ਚਲਾ ਗਿਆ ਇਹ ਤੁਹਾਨੂੰ ਅਸੀਂ ਤੇ ਬੰਦ ਬੰਨੇ ਹੋਏ ਅਸੀਂ ਟਰੈਕਟਰ ਵੀ ਭੇਜਾਂਗੇ ਹੋਕ ਲੈਣਾ ਵੀ ਭੇਜਾਂਗੇ ਤੁਹਾਡੇ ਕੋਲੇ ਤੁਹਾਡੇ ਆਪਾਂ ਥੋੜਾ ਥੋੜਾ ਬੰਨੋ ਆਪਾਂ ਚੰਗੀ ਤਰ੍ਹਾਂ ਲਓ ਬੱਤੀਆਂ ਬੱਤੀਆਂ ਮੁਰਗੀਆਂ ਦੀ ਗੱਲ ਕਰ ਰਹੇ ਸੀ ਮਾਨ ਸਾਹਿਬ ਤੇ ਕੱਲ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਜਦੋਂ ਪੱਤਰਕਾਰ ਉਹ ਕਹਿੰਦੇ ਜੀ ਸਾਹਿਬ ਨੂੰ ਪੁੱਛ ਯਾਰ ਮੈਂ ਪਤਾ ਨਹੀਂ ਮੜਾ ਜਿੱਥੇ ਕੱਲ ਇੰਨੇ ਲਖਿਤ ਨਲਾਇਕ ਮੈਂ ਕਹਿੰਦਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਾਂਗਾ ਬਾਜੇ ਸਾਹਿਬ ਇਸ ਜਿਹੜੇ ਕੁਐਸਚਨ ਹੈ ਤੁਹਾਡੇ ਸਿਰ ਕਿਉਂ ਭਾਂਡਾ ਬੋੜਦੇ ਪਏ ਨੇ ਕਿ ਤੁਸੀਂ ਸਾਹਮਣਾ ਸਰ ਆ ਤੁਹਾਡੇ ਸਿਰ ਕਿਉਂ ਮੁੱਖ ਮੰਤਰੀ ਪੰਜਾਬ ਨੇ ਕੀ ਨਹੀਂ ਆ ਪਾਦਰ ਸਾਹਿਬ ਤੋਂ ਪੁੱਛੋ ਮੈਨੂੰ ਕਿ ਪੁੱਛੋ ਬੋਲਿਆ ਤਾਂ ਆ ਸੀ ਵਾਦੇ ਤਾਂ ਇਹਨੇ ਕੀਤੇ ਸੀ ਕਿਉਂਕਿ ਸਕੀ ਜਾਂਦਾ ਆ ਦਿਨੇ ਸ਼ਰਾਬ ਪੀ ਲੈਂਦਾ ਅੱਜ ਵੀ ਕੱਲ ਕਿਤੇ ਖੁੱਲਦਾ ਸੀ ਡੱਕੀ-ਸੱਕਿਆ ਸ਼ਰਾਬ ਦਾ ਉਹ ਜਿਹੜਾ ਡੱਕਿਆ ਸ਼ਰਾਬ ਦਾ ਦਿਨੇ ਮੁੱਖ ਮੰਤਰੀ ਸ਼ਰਾਬ ਪੀਏ ਉਹਨੂੰ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ ਉਹਨੂੰ ਕੋਈ ਫਿਕਰ ਨਹੀਂ ਉਹਨਾਂ ਨੂੰ ਸੋਧਣੀ ਬਾਦ ਪਿਆਰ ਆਉਂਦਾ ਅੱਛਾ ਮੈਂ ਤਾਂ ਵੀ ਕਹਿੰਦਾ ਹੁਣ ਕੇਜਰੀਵਾਲ ਕਿੱਥੇ ਐ ਜਿਹਦੇ ਕਹਿੰਦਾ ਹੁੰਦਾ ਸੀ ਪਿਛਾੜੂ ਦੇ ਕੰਨਾਂ ਲਿਖਿਆ ਜੀ ਇੱਕ ਮੌਕੇ ਤੇ ਉਹ ਕੇਜਰੀਵਾਲ ਨੂੰ ਕਿੱਥੇ ਐ ਬਾਲੇ ਸਾਹਿਬ ਪੈਸੇ ਲੁੱਟਣ ਵਾਸਤੇ ਤਾਂ ਪਹਿਲੇ ਆ ਜਾਂਦੇ ਲੋਕਾਂ ਦਾ ਸਾਥ ਦੇਣ ਵਾਸਤੇ ਕਿਉਂ ਨਹੀਂ ਆਉਂਦੇ 70000 ਦੇ ਨਾਲ ਜਿਹੜੀਆਂ ਪਹਿਲੀਆਂ ਪੱਟੀਆਂ ਕਿੱਤਿਆਂ ਗਿਆ ਸੀ ਅੱਜ ਵੀ ਬਾਲੇ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ ਕਿ ਇਹ ਪਹਿਲੀਆਂ ਸਿਰ ਪੱਟੀਆਂ ਹੋਣ ਜਾਂ ਸਭੀਆਂ ਪਹਿਲੀ ਕੈਬਨਿਟ ਮੀਟਿੰਗ ਜਦ ਸਰਕਾਰ ਬਣਾ ਲਿਓ ਮੈਂ ਤੁਹਾਨੂੰ ਸਹੀ ਦੱਸਾਂ ਪੰਜਾਬ ਬਚੂਗਾ ਆਹ ਭੱਜੂਗਾ ਜੀ ਆਪਾਂ ਖੇਤਰੀ ਪਾਰਟੀ ਕਾਲੀਨਦਨ ਨੂੰ ਲੈ ਕੇ ਆਉਗੇ ਨਹੀਂ ਤਾਂ ਕੋਈ ਆ ਦਿੱਲੀ ਵਾਲੇ ਕੋਈ ਬਾਹ ਫੜਨ ਵਾਲੇ ਸਾਡੀ ਜੀ ਇਹ ਸਾਨੂੰ ਇਹ ਦਾਨ ਵੇਚ ਦੇ ਕੇ ਜਾਓ ਪਹਿਲੀ ਮੈਨੂੰ ਗਰੰਟੀ ਹੈ ਤੁਸੀਂ ਮੈਂ ਕੋਈ ਗਰੀਬ ਬੰਦਾ ਪਾ ਦੇਣਾ 100%